ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਪ੍ਰੋਗਰਾਮ ਮੁੱਦੇ ਤੇ ਮੁਲਾਂਕਣ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਖਾਸ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ ਤੇ ਇਸ ਗੱਲਬਾਤ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਸ਼ਿਖਾ ਮੌਜੂਦ ਨੇ। ਤੇ ਸਭ ਤੋਂ ਪਹਿਲਾਂ ਤਾਂ ਸ਼ਿਖਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਤੇ ਇਸ ਬਜਟ ਦੇ ਵਿੱਚ ਲੋਕਾਂ ਨੂੰ ਕਈ ਸਹੂਲਤਾਂ ਜਿਹੜੀਆਂ ਨੇ, ਸੌਗਾਤਾਂ ਜਿਹੜੀਆਂ ਨੇ, ਉਹ ਪੰਜਾਬ ਦੀ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ। ਸਭ ਤੋਂ ਪਹਿਲਾਂ ਤਾਂ ਸ਼ਿਖਾ, ਇਸ ਬਜਟ ਦੇ ਉੱਤੇ ਹੀ ਗੱਲ ਕਰਾਂਗੇ ਕਿ ਜੋ ਜੋ ਚੀਜ਼ ਬਜਟ ਦੇ ਵਿੱਚ ਅੱਜ ਪੰਜਾਬ ਦੀ ਸਰਕਾਰ ਦੇ ਵੱਲੋਂ ਪੇਸ਼ ਕੀਤੀ ਗਈ ਹੈ, ਉਸ ਦੇ ਉੱਤੇ ਇੱਕ ਨਿਗਾਹ ਮਾਰੀ ਜਾਵੇ।
ਬਿਲਕੁਲ ਨੇਹਾ, ਅੱਜ ਦੇ ਬਜਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਐਲਾਨ ਹੋਇਆ। ਬਹੁਤ ਸਾਰੇ ਵੱਡੇ ਪੱਧਰ ਤੇ ਫਾਇਦੇ ਜਿਹੜੇ ਨੇ ਉਹ ਪੰਜਾਬ ਦੇ ਵਾਸੀਆਂ ਨੂੰ ਦਿੱਤੇ ਗਏ ਨੇ ਸਰਕਾਰ ਦੇ ਵੱਲੋਂ। ਯਾਨੀ ਕਿ ਹੁਣ ਇਸ ਬਜਟ ਤੋਂ ਬਹੁਤ ਸਾਰੇ ਪੰਜਾਬੀਆਂ ਨੂੰ, ਲੋਕਾਂ ਨੂੰ ਉਮੀਦ ਸੀ ਕਿ ਕੁਝ ਖਾਸ ਐਲਾਨ ਹੋਵੇਗਾ ਇਸ ਬਜਟ ਦੇ ਵਿੱਚ, ਤਾਂ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਵੀ ਆਈ ਹੈ ਸਰਕਾਰ। ਤਾਂ ਜੇ ਗੱਲ ਕਰ ਲਈਏ ਤਾਂ ਹੁਣ ਰਾਸ਼ਨ ਨੂੰ ਲੈ ਕੇ ਗੱਲਾਂ ਬਾਤਾਂ ਹੋਈਆਂ ਨੇ ਔਰ ਉਸ ਤੋਂ ਬਾਅਦ ਹੋਰਾਂ ਚੀਜ਼ਾਂ ਦੇ ਉੱਤੇ ਵਿਸਥਾਰ ਪੂਰਵਕ ਕਿਸਾਨਾਂ ਦੀ ਗੱਲ ਕਰ ਲਈਏ, ਔਰਤਾਂ ਨੂੰ ਲੈ ਕੇ ਗੱਲ ਕਰ ਲਈਏ, ਤਾਂ ਬਹੁਤ ਸਾਰੇ ਵੱਡੇ ਪੱਧਰ ਦੇ ਜਿਹੜੇ ਨੇ ਐਲਾਨ ਹੋਏ ਨੇ, ਅਨੁਸੂਚਿਤ ਜਾਤੀਆਂ ਦੇ ਲਈ ਹੋਏ ਨੇ ਔਰ ਜਿਹੜਾ ਰਾਸ਼ਨ ਡੋਰ ਸਟੈਪ ਜਿਹੜੀ ਇੱਕ ਸੇਵਾਵਾਂ ਸ਼ੁਰੂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਵੱਡੇ ਪੱਧਰ ਦਾ ਐਲਾਨ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ। ਔਰ ਸਾਰੀ ਜਿਹੜੀ ਸਥਿਤੀ ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕੀ ਕੁਝ ਐਲਾਨ ਹੈ ਵਿਸਥਾਰਪੂਰਵਕ ਜ਼ਰੂਰ ਸਾਂਝਾ ਕਰਾਂਗੇ, ਕਿਉਂਕਿ ਸਭ ਤੋਂ ਖਾਸ ਹੈ ਜਾਣਨਾ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਜਿਹੜੀ ਆ ਕੀਤੀ ਗਈ ਹੈ। ਤੇ ਜਿੱਥੇ ਨੇਹਾ ਇਸੇ ਤਰੀਕੇ ਦੇ ਨਾਲ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਜਿਹੜੀਆਂ ਗੱਲਾਂ ਆਖੀਆਂ ਗਈਆਂ, ਆਮ ਆਦਮੀ ਕਲੀਨਿਕ ਨੂੰ ਲੈ ਕੇ ਕਰੋੜਾਂ ਦਾ ਰਾਖਵਾਂਕਰਨ ਕੀਤਾ ਹੋਇਆ ਔਰ ਨਾਲ ਦੀ ਨਾਲ ਹੁਣ ਸਿਹਤ ਨੂੰ ਲੈ ਕੇ ਵੀ ਜਿਹੜੀਆਂ ਚਰਚਾਵਾਂ ਕਾਫੀ ਤੇਜ਼ ਹੋਈਆਂ ਨੇ ਔਰ ਪੇਂਡੂ ਵਿਕਾਸ ਦੇ ਲਈ 3500 ਕਰੋੜ ਰੁਪਏ ਦਾ ਵੀ ਬਜਟ ਜਿਹੜਾ ਐਲਾਨਿਆ ਗਿਆ ਔਰ ਇਸ ਦੇ ਨਾਲ ਹੀ ਨਸ਼ਿਆਂ ਨੂੰ ਲੈ ਕੇ, ਤਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਜਾਬ ਸਰਕਾਰ ਵਚਨਬੱਧ ਹੈ। ਔਰ ਇਸ ਜਿਹੜੇ ਬਜਟ ਦੇ ਵਿੱਚ ਇਜਲਾਸ ਦੀ ਕਾਰਵਾਈ ਜਦੋਂ ਜਿਹੜੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਉਹਨਾਂ ਨੇ ਜਦੋਂ ਕੀਤੀ ਤੇ ਉਸ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਦੇ ਵੱਡੇ ਐਲਾਨ ਵੀ ਹੋ ਚੁੱਕੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਹੁਣ ਖੇਡ ਵਿਭਾਗ ਦੇ ਲਈ ਕਰੋੜਾਂ ਰੁਪਏ ਦਾ ਰਾਖਵਾਂਕਰਨ ਹੋਇਆ। ਹਰ ਹਰ ਪਿੰਡ ਦੇ ਵਿੱਚ ਜਿਹੜਾ ਵਾ ਖੇਡ ਮੈਦਾਨ ਮੁਹੱਈਆ ਕਰਵਾਇਆ ਜਾਵੇਗਾ। ਪਿੰਡਾਂ ਦੇ ਵਿੱਚ 3000 ਇੰਡੋਰ ਜਿਮ ਵੀ ਜਿਹੜੇ ਬਣਾਏ ਜਾਣਗੇ। ਨਸ਼ਿਆਂ ਦੇ ਖਿਲਾਫ 150 ਕਰੋੜ ਰੁਪਏ ਦਾ ਬਜਟ ਜਿਹੜਾ ਐਲਾਨਿਆ ਗਿਆ ਔਰ ਸਿਹਤ ਵਿਭਾਗ ਦੇ ਲਈ ਜਿਹੜਾ ਵਾ 5 ਲੱਖ 598 ਕਰੋੜ ਦਾ ਬਜਟ ਐਲਾਨਿਆ ਗਿਆ ਔਰ ਪਿਛਲੇ 3 ਸਾਲਾਂ ਵਿਚਾਲੇ 800 ਤੋਂ ਵੱਧ ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਸੌਂਪੇ ਗਏ ਨੇ। ਔਰ ਪੇਂਡੂ ਵਿਕਾਸ ਦੀ ਗੱਲ ਕਰ ਲਈਏ ਤਾਂ 3500 ਕਰੋੜ ਰੁਪਏ ਦਾ ਬਜਟ ਹੈ। ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ ਕੀਤਾ ਜਾਵੇਗਾ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਤਹਿਤ ਦਾ ਵੀ ਐਲਾਨ ਕੀਤਾ ਗਿਆ ਹੈ। ਲੋਕਾਂ ਦੇ ਘਰਾਂ ਦੇ ਬਾਹਰ ਸਟਰੀਟ ਲਾਈਟਾਂ ਲਾਉਣ ਦਾ ਜਿਹੜਾ ਐਲਾਨ ਹੋਇਆ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਔਰ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਘਰਾਂ 'ਚ ਸਟਰੀਟ ਲਾਈਟ ਔਰ ਉਹਨਾਂ ਦੇ ਹੀ ਜਿਹੜੇ ਮੀਟਰ ਲੱਗੇ ਨੇ ਉਹਨਾਂ ਨਾਲ ਹੀ ਜੋੜ ਹੋਵੇਗਾ, ਪਰ ਇਹ ਲੋਕਾਂ ਦੇ ਉੱਤੇ ਬੋਝ ਨਹੀਂ ਪਊਗਾ, ਇਹ ਸਰਕਾਰ ਇਸ ਦਾ ਭੁਗਤਾਨ ਕਰੇਗੀ, ਉਹ ਕਟੌਤੀ ਹੋਵੇਗੀ ਉਹਨਾਂ ਦੇ ਬਿੱਲ ਤੋਂ। ਉਸ ਤੋਂ ਬਾਅਦ ਜੇ ਗੱਲ ਕਰੀਏ ਆਮ ਆਦਮੀ ਕਲੀਨਿਕਾਂ ਦੀ, ਤੇ ਨਾਲ ਦੀ ਨਾਲ ਹੁਣ ਰਾਜ ਸਿਹਤ ਬੀਮਾ ਤਹਿਤ ਸਕੀਮ ਦੇ ਤਹਿਤ ਹੁਣ 95 ਲੱਖ ਪਰਿਵਾਰਾਂ ਨੂੰ ਜੋ ਹੈ ਕਵਰ ਕਰਨ ਦਾ ਫੈਸਲਾ ਔਰ 10 ਲੱਖ ਐਨੂਅਲ ਬੀਮਾ ਕਵਰ ਹੈ ਔਰ ਇਸ ਸਕੀਮ ਵਿੱਚ 778 ਕਰੋੜ ਦਾ ਬਜਟ ਜਿਹੜਾ ਐਲਾਨਿਆ ਗਿਆ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਰੰਗਲਾ ਪੰਜਾਬ ਵਿਕਾਸ ਸਕੀਮ ਦੇ ਲਈ 585 ਕਰੋੜ ਰੱਖੇ ਗਏ ਨੇ ਔਰ ਵਿਧਾਨ ਸਭਾ ਹਲਕੇ ਲਈ 5 ਕਰੋੜ ਜਾਰੀ ਹੋਣਗੇ। ਯਾਨੀ ਕਿ ਹੁਣ ਇਹ ਕਿਹਾ ਜਾ ਰਿਹਾ ਕਿ ਇਸ ਦੇ ਨਾਲ ਹੀ ਪੰਜਾਬ ਦੇ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਤੇ ਮੋਹਾਲੀ ਵਿੱਚ 50 ਕਿਲੋਮੀਟਰ ਵਿਸ਼ਵ ਪੱਧਰੀ ਸੜਕਾਂ ਦਾ ਨਿਰਮਾਣ ਹੋਵੇਗਾ ਤੇ ਪਹਿਲੇ ਸਾਲਾਂ 'ਚ ਇਹਨਾਂ ਸੜਕਾਂ ਦੇ ਲਈ 140 ਕਰੋੜ ਰੱਖੇ ਜਾਣਗੇ। ਯਾਨੀ ਕਿ ਕੁੱਲ ਮਿਲਾ ਕੇ ਜੇ ਨੇਹਾ ਗੱਲ ਕਰੀਏ ਤਾਂ ਇਹ ਜਿਹੜਾ ਬਜਟ ਐਲਾਨਿਆ ਗਿਆ ਹੈ, ਉਸ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਕਿ ਕੋਈ ਵੀ ਵਰਗ ਜਿਹੜਾ ਪਿੱਛੇ ਨਾ ਰਵੇ, ਚਾਹੇ ਅਨੁਸੂਚਿਤ ਜਾਤੀਆਂ, ਚਾਹੇ ਖੇਡ ਵਰਗ ਦੀ ਗੱਲ ਹੋਵੇ, ਚਾਹੇ ਕਿਸੇ ਦੀ ਵੀ ਕਿਸਾਨਾਂ ਦੀ ਗੱਲ ਹੋਵੇ, ਹਰ ਇੱਕ ਵਰਗ ਨੂੰ ਕਵਰ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ ਗਈ ਹੈ।
ਜੀ ਬਿਲਕੁਲ, ਜਿਵੇਂ ਤੁਸੀਂ ਸੜਕ ਦੀ ਗੱਲ ਕੀਤੀ ਹੈ ਕਿ ਸੜਕ ਨਿਰਮਾਣ ਕੀਤਾ ਜਾਏਗਾ ਤੇ ਵਿਸ਼ਵ ਪੱਧਰੀ ਸੜਕਾਂ ਜਿਹੜੀਆਂ ਨੇ ਉਹ ਪੰਜਾਬ ਦੇ 4 ਸ਼ਹਿਰਾਂ ਦੇ ਵਿੱਚ ਬਣਾਈਆਂ ਜਾਣਗੀਆਂ, ਜਿੱਥੇ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਮੋਹਾਲੀ ਦਾ ਨਾਮ ਸ਼ਾਮਲ ਕੀਤਾ ਗਿਆ। ਇਸ ਪੂਰੇ ਮਾਮਲੇ ਦੀ ਜੋ ਜਾਣਕਾਰੀ ਹੈ ਉਹ ਸਾਹਮਣੇ ਇਸ ਤਰੀਕੇ ਆਈ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕਰਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਦੇ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ। ਇਸ ਨੂੰ ਇਤਿਹਾਸਕ ਫੈਸਲਾ ਜ਼ਰੂਰ ਕਿਹਾ ਜਾ ਸਕਦਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹਨਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ 50 ਕਿਲੋਮੀਟਰ ਵਿਸ਼ਵ ਪੱਧਰੀ ਸੜਕ ਦਾ ਨਿਰਮਾਣ ਕੀਤਾ ਜਾਏਗਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੋਵੇਗੀ। ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਐਸਐਸ ਨਗਰ, ਮੋਹਾਲੀ ਦੇ ਵਿੱਚ ਇਹ ਸੜਕ ਦਾ ਨਿਰਮਾਣ ਹੋਵੇਗਾ। ਹਰਪਾਲ ਚੀਮਾ ਨੇ ਕਿਹਾ ਕਿ ਇਹਨਾਂ ਸੜਕਾਂ ਨੂੰ ਅੰਤਰਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਜਿਹੜਾ ਡਿਜ਼ਾਈਨ ਕਰਨ ਦੇ ਲਈ ਪੰਜਾਬ ਦੇ, ਭਾਰਤ ਦੇ ਚੋਟੀ ਦੇ ਆਰਕੀਟੈਕਟਾਂ ਨੂੰ ਸ਼ਾਮਲ ਕੀਤਾ ਜਾਏਗਾ ਤੇ ਬਾਅਦ ਦੇ ਵਿੱਚ ਠੇਕੇਦਾਰਾਂ ਨੂੰ ਨਿਯੁਕਤ ਕਰਾਂਗੇ ਤਾਂ ਜੋ 10 ਸਾਲਾਂ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ ਸੰਭਾਲ ਵੀ ਕੀਤੀ ਜਾ ਸਕੇ। ਸੜਕਾਂ ਤੇ ਬਿਜਲੀ ਦੀਆਂ ਜੋ ਲਾਈਨਾਂ ਨੇ, ਸਟਰੀਟ ਲਾਈਟਾਂ ਨੇ, ਪਾਣੀ ਦੀ ਸਪਲਾਈ ਦੀਆਂ ਜਿਹੜੀਆਂ ਲਾਈਨਾਂ ਨੇ, ਬੱਸ ਸਟੈਂਡ, ਦਰਖਤਾਂ ਦੀ ਬਹੁਤ ਸਾਰੀਆਂ ਸੇਵਾਵਾਂ ਬੇਤਰਤੀਬੇ ਢੰਗ ਦੇ ਨਾਲ ਦਿੱਤੀਆਂ ਗਈਆਂ ਨੇ, ਜੋ ਲੋਕਾਂ ਅਤੇ ਵਾਹਨਾਂ ਦੇ ਬਹਾਵ ਨੂੰ ਰੋਕਦੀਆਂ ਨੇ। ਅਸੀਂ ਸਾਰੀਆਂ ਸੇਵਾਵਾਂ ਦੀ ਇਕਸਾਰਤਾ ਨੂੰ ਯਕੀਨੀ ਬਣਾਵਾਂਗੇ ਤਾਂ ਜੋ ਸੋਹਣੇ ਅਤੇ ਇਕਸਾਰ ਢੰਗ ਦੇ ਨਾਲ ਸੜਕਾਂ ਅਤੇ ਗਲੀਆਂ ਤੇ ਮੌਜੂਦ ਹੋਣ। ਇਹਨਾਂ ਸੜਕਾਂ ਦੀ ਕੁੱਲ ਪ੍ਰੋਜੈਕਟ ਲਾਗਤ ਜਿਹੜੀ ਆ 140 ਕਰੋੜ ਦਾ ਅਨੁਮਾਨ ਲਗਾਇਆ ਗਿਆ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਵਿਸ਼ਵ ਪੱਧਰੀ ਸੜਕਾਂ ਜਿਹੜੀਆਂ ਨੇ ਉਹਨਾਂ ਦਾ ਨਿਰਮਾਣ ਪੰਜਾਬ ਦੇ 4 ਜ਼ਿਲ੍ਹਿਆਂ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਮੋਹਾਲੀ ਦੇ ਵਿੱਚ ਕੀਤਾ ਜਾਏਗਾ ਤੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸੌਗਾਤ ਇਸ ਨੂੰ ਕਿਹਾ ਜਾ ਸਕਦਾ ਹੈ।
ਬੜੇ ਮਾਣ ਨਾਲ ਐਲਾਨ ਕਰਦਾ ਸਰ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ। ਅਸੀਂ ਪਹਿਲੇ ਪੜਾਅ ਵਜੋਂ ਸਰ ਚਾਰ ਸ਼ਹਿਰ ਲੁਧਿਆਣਾ, ਅੰਮ੍ਰਿਤਸਰ ਸਾਹਿਬ, ਜਲੰਧਰ ਅਤੇ ਐਸਐਸ ਨਗਰ ਮੋਹਾਲੀ ਵਿੱਚ ਲਗਭਗ 50 ਕਿਲੋਮੀਟਰ ਵਿਸ਼ਵ ਪੱਧਰੀ ਸੜਕਾਂ ਦਾ ਨਿਰਮਾਣ ਕਰਾਂਗੇ। ਇਹਨਾਂ ਸ਼ਹਿਰਾਂ ਵਿੱਚ ਸਰ ਇਹਨਾਂ ਸ਼ਹਿਰਾਂ ਵਿੱਚ ਸਭ ਤੋਂ ਪ੍ਰਮੁੱਖ ਸੜਕਾਂ ਦੇ ਹਿੱਸੇ ਜਿਹੜੇ ਉਹ ਸ਼ਾਮਲ ਹੋਣਗੇ, ਜੋ ਸਥਾਨਕ ਨਿਵਾਸੀਆਂ ਤੇ ਸੈਲਾਨੀਆਂ ਦੁਆਰਾ ਅਕਸਰ ਵਰਤੇ ਜਾਂਦੇ ਹਨ। ਸਰ, ਮੈਂ ਬੜੇ ਮਾਣ ਨਾਲ ਐਲਾਨ ਕਰਦਾ ਹਾਂ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ ਹੈ। ਪਹਿਲੇ ਪੜਾਅ ਵਿੱਚ ਅਸੀਂ ਅਗਲੇ ਸਾਲ ਦੇ ਚਾਰ ਸ਼ਹਿਰਾਂ ਦੀ ਜਿਵੇਂ ਜ਼ਿਕਰ ਕੀਤਾ ਸਰ, ਮੋਹਾਲੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, 50 ਕਿਲੋਮੀਟਰ ਸੜਕਾਂ ਬਣਾਵਾਂਗੇ ਸਰ। ਇਹਨਾਂ ਵਿੱਚੋਂ ਸਰ ਮੈਂ ਸੂਚੀ ਜਿਹੜੀ ਕਿਹੜੇ ਕਿਹੜੀਆਂ ਸੜਕਾਂ ਹੋਣਗੀਆਂ, ਉਹ ਵੀ ਸਰ ਮੈਂ ਸਦਨ ਦੇ ਸਾਹਮਣੇ ਰੱਖਣਾ ਚਾਹੁੰਦਾਗਾ। ਜੇ ਮੈਂ ਲੁਧਿਆਣਾ ਦੀ ਗੱਲ ਕਰਾਂ, ਪੁਰਾਣਾ ਜੀਟੀ ਰੋਡ ਸ਼ੇਰਪੁਰ ਚੌਂਕ ਤੋਂ ਬੁੱਢਾ ਨਾਲਾ, ਚੌੜਾ ਬਾਜ਼ਾਰ, ਘੁਮਾਰ ਮੰਡੀ ਲੁਧਿਆਣਾ, ਲੁਧਿਆਣਾ road, Malhar road, KIPS market road loop, ਫੁਫਾਰਾ ਚੌਂਕ ਤੋਂ ਆਰਤੀ ਸਿਨੇਮੇ ਤੱਕ, ਇਹ ਸਰ ਜਿਹੜੀਆਂ ਸੜਕਾਂ ਨੇ ਲੁਧਿਆਣੇ ਦੀਆਂ ਰਹਿਣਗੀਆਂ। ਜੇ ਮੈਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਾਂ, ਮਜੀਠਾ ਰੋਡ ਜੰਗਲਾਤ ਚੌਂਕ ਤੋਂ ਗੁਰੂ ਨਾਨਕ ਹਸਪੀਟਲ, ਕੋਰਟ ਰੋਡ ਰਿਆਲਟੋ ਚੌਂਕ ਤੋਂ ਕੁਈਨਜ਼ ਰੋਡ ਤੱਕ ਸਰ, ਹਾਲ ਗੇਟ ਦੇ ਬਾਹਰ ਸ਼ੁਭਮ ਰੋਡ, ਸਰਕੂਲਰ ਰੋਡ ਜਿਹਨੂੰ ਕਹਿੰਦੇ ਨੇ, ਸਾਰੇ ਗੇਟਾਂ ਨੂੰ ਜੋੜਦੀ ਹੈ sir, race course road Dasaundha Singh road ਤੋਂ ਲਾਰੈਂਸ ਰੋਡ ਤੋਂ ਕਪੂਰ ਰੋਡ ਸਰ। ਇਸੇ ਤਰ੍ਹਾਂ ਗੋਲਬਾਗ ਰੋਡ, ਗੋਲਬਾਗ ਰੋਡ ਤੋਂ ਬਾਅਦ ਸਰ ਜੀਟੀ ਰੋਡ, ਜਿਹਨੂੰ ਆਪਾਂ ਭੰਡਾਰੀ ਤੋਂ ਹਾਲ ਗੇਟ ਤੱਕ ਦੀ ਗੱਲ ਕਰਦੇ ਹਾਂ ਸਰ, ਅਤੇ ਗੋਲਡਨ ਗੇਟ ਤੋਂ ਸਰ ਮਾਲ ਆਫ ਦੀ ਅੰਮ੍ਰਿਤਸਰ ਤੱਕ, ਉਹ ਵੀ ਜਿਹੜੀਆਂ ਸੜਕਾਂ ਅੰਮ੍ਰਿਤਸਰ ਸਾਹਿਬ ਦੀਆਂ ਅਸੀਂ ਇਸ ਸਕੀਮ 'ਚ ਸ਼ਾਮਲ ਕੀਤੀਆਂ ਨੇ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਜਲੰਧਰ ਦੀ ਸਰ, ਜਲੰਧਰ 'ਚ ਐਚਐਮਬੀ ਰੋਡ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ ਸਰ, ਆਦਰਸ਼ ਨਗਰ ਰੋਡ ਜਿਹੜੀ ਆ ਅਤੇ ਟਾਂਡਾ ਰੋਡ ਜਿਹੜੀ ਆ ਜੇਲ੍ਹ ਚੌਂਕ ਤੋਂ ਪੁਰਾਣੇ ਸ਼ਹਿਰ ਰਾਹੀਂ ਪਠਾਨਕੋਟ ਰੋਡ, ਪਠਾਨਕੋਟ ਰੋਡ ਜਿਹੜੀ ਅੱਗੇ ਅੰਦਰੂਨੀ ਸ਼ਹਿਰ ਦੇ ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ, ਮਾਡਲ ਟਾਊਨ ਮੁੱਖ ਸੜਕ ਗੁਰੂ ਅਮਰਦਾਸ ਜੀ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਤੱਕ ਅਤੇ ਚੁਨਮੁਨ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਅਤੇ ਮਾਡਲ ਟਾਊਨ ਟੀ ਜੰਕਸ਼ਨ ਤੋਂ ਸਵਾਨੀ ਪਾਰਕ ਨਿਕਾਸ ਤੱਕ ਸਰ, ਨਕੋਦਰ ਜਲੰਧਰ ਰੋਡ ਤੇ ਵਡਾਲਾ ਚੌਂਕ ਤੋਂ ਨਕੋਦਰ ਚੌਂਕ ਤੱਕ ਸਰ, ਇਹ ਸੜਕਾਂ ਨੇ ਉਹ ਅਸੀਂ ਜਲੰਧਰ ਦੀਆਂ ਸ਼ਾਮਲ ਕੀਤੀਆਂ ਨੇ। ਇਸ ਤੋਂ ਇਲਾਵਾ ਸਰ ਐਰੋ ਸਿਟੀ ਰੋਡ ਜਿਹੜੀ ਹੈ, ਜੇ ਮੋਹਾਲੀ ਦੀ ਗੱਲ ਕਰੀਏ, ਐਰੋ ਸਿਟੀ ਰੋਡ ਜਿਹੜੀ ਹੈ ਛੱਤਬੀੜ ਚਿੜੀਆਘਰ ਬੱਸ ਸਟੈਂਡ ਰੋਡ ਮੋਹਾਲੀ ਤੋਂ ਏਅਰਪੋਰਟ ਚੌਂਕ ਤੋਂ ਸੈਕਟਰ 68 ਚੌਂਕ ਤੱਕ sir, ITI city road Mohali airport ਚੌਂਕ ਤੋਂ IT city ਚੌਂਕ ਤੱਕ, ਇਹ ਅਸੀਂ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਨੇ। ਅਸੀਂ ਸਰ ਸਪੀਕਰ ਸਾਹਿਬ ਇਹਨਾਂ ਸੜਕਾਂ ਨੂੰ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਅਨੁਸਾਰ ਡਿਜ਼ਾਈਨ ਕਰਨ ਲਈ ਪੰਜਾਬ ਅਤੇ ਭਾਰਤ ਦੇ ਚੋਟੀ ਦੇ ਆਰਕੀਟੈਕਚਰਾਂ ਨੂੰ ਸ਼ਾਮਲ ਕਰਾਂਗੇ ਅਤੇ ਬਾਅਦ ਵਿੱਚ ਕੰਟਰੈਕਟਰ ਨੂੰ ਨਿਯੁਕਤ ਕਰਾਂਗੇ। 10 ਸਾਲ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ ਸੰਭਾਲ ਵੀ ਕਰਨਗੇ। ਇਸ ਯੋਜਨਾ ਦੇ ਤਹਿਤ ਹਰੇਕ ਸੜਕ ਲਈ ਚਾਰ ਜਿਹੜੇ ਮੁੱਖ ਕਾਰਜ ਹਰੇਕ ਸੜਕ ਲਈ ਕੀਤੇ ਜਾਣਗੇ ਸਰ। ਪਹਿਲਾ ਕੰਮ ਹੈ ਸਰ ਲੇਨ ਦੀ ਯੂਨੀਫਾਰਮ ਚੌੜਾਈ ਨੂੰ ਯਕੀਨੀ ਬਣਾਉਣਾ ਅਤੇ ਟ੍ਰੈਫਿਕ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਸੜਕ ਦੀ ਮੁੜ ਤੋਂ ਰੂਪਰੇਖਾ ਤਿਆਰ ਕਰਕੇ ਦੁਬਾਰਾ ਬਣਾਇਆ ਜਾਵੇਗਾ। ਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਉਹਨਾਂ ਤੇ ਸਹੀ ਲੇਨ ਮਾਰਕਿੰਗ ਕੀਤੀ ਜਾਵੇਗੀ ਅਤੇ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਹਰੇਕ 3 ਮਹੀਨਿਆਂ ਵਿੱਚ ਉਹਨਾਂ ਉੱਤੇ ਦੁਬਾਰਾ ਜਿਹੜਾ ਉਹ ਪੇਂਟ ਕੀਤਾ ਜਾਵੇ।
ਜੇ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਹੁਣ ਸੜਕਾਂ ਨੂੰ ਲੈ ਕੇ ਲੋਕਾਂ ਨੂੰ ਵੱਡੇ ਪੱਧਰ ਦੀ ਰਾਹਤ ਹੈ ਨੇਹਾ, ਔਰ ਇਸ ਦੇ ਨਾਲ ਇੱਕ ਹੋਰ ਵੱਡਾ ਜਿਹੜਾ ਐਲਾਨ ਜਿਹੜਾ ਇਸ ਬਜਟ ਦੇ ਵਿੱਚ ਹੋਇਆ ਅਨੁਸੂਚਿਤ ਜਾਤੀਆਂ ਦੇ ਲਈ, ਉਹ ਸਭ ਤੋਂ ਖਾਸ ਇਸ ਕਰਕੇ ਹੈ ਕਿਉਂਕਿ ਬਹੁਤ ਜ਼ਿਆਦਾ ਉਹਨਾਂ ਤੇ ਇੱਕ ਬੋਝ ਸੀਗਾ ਔਰ ਉਹਨਾਂ ਦਾ ਜਿਹੜਾ ਕਰਜ਼ਾ ਆ ਮਾਫ ਕੀਤਾ ਗਿਆ ਸਰਕਾਰ ਦੇ ਵੱਲੋਂ। ਇਸ ਬਜਟ ਦੇ ਵਿੱਚ ਐਲਾਨ ਹੋਇਆ ਕਿ ਉਹਨਾਂ ਦੇ ਕਰਜ਼ੇ ਜਿਹੜੇ ਨੇ ਮਾਫ ਹੋਣਗੇ, ਲਾਭ ਜਿਹੜਾ ਵਾ ਉਹਨਾਂ ਨੂੰ ਮਿਲੇਗਾ। ਔਰ ਜਿਨ੍ਹਾਂ ਨੇ 2020 ਤੱਕ ਦੇ, ਯਾਨੀ ਕਿ 2020 ਤੱਕ ਜਿਨ੍ਹਾਂ ਨੇ ਕਰਜ਼ੇ ਲਏ ਹੋਏ ਸੀ, ਉਹ ਸਾਰੇ ਕਰਜ਼ੇ ਜਿਹੜੇ ਉਹਨਾਂ ਦੇ ਮਾਫ ਕਰਨ ਦਾ ਵੱਡਾ ਐਲਾਨ ਸਰਕਾਰ ਨੇ ਕੀਤਾ। ਔਰ ਇਸ ਬਜਟ ਦੇ ਵਿੱਚ ਉਹਨਾਂ ਦੇ ਲਈ ਖਾਸ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਲੈ ਕੇ ਆਈ ਹੈ, ਜਿੱਥੇ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ ਬਜਟ ਵਿੱਚ ਸਮਾਜਿਕ ਨਿਆਂ ਤੇ ਅਨੁਸੂਚਿਤ ਜਾਤੀਆਂ ਦੇ ਲਈ ਜਦੋਂ ਵੱਡੇ ਐਲਾਨ ਕੀਤੇ ਔਰ ਐਲਾਨ ਕਰਦੇ ਅਨੁਸੂਚਿਤ ਜਾਤੀਆਂ ਦੇ ਭਾਈਚਾਰੇ ਵੱਲੋਂ ਪੰਜਾਬ ਅਨੁਸੂਚਿਤ ਜਾਤੀ ਭੂਮੀ ਵਿਕਾਸ ਅਤੇ ਵਿੱਤ ਨਿਗਮ ਤੋਂ 2020 ਤੱਕ ਲਏ ਗਏ ਸਾਰੇ ਕਰਜ਼ੇ ਮਾਫ ਹੋਏ ਨੇ। ਇਸ ਦੇ ਨਾਲ 5000 ਲੋਕਾਂ ਨੂੰ ਲਾਭ ਮਿਲਣ ਵਾਲਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਨੁਸੂਚਿਤ ਜਾਤੀਆਂ, ਪਛੜੀ ਸ਼੍ਰੇਣੀਆਂ, ਘੱਟ ਗਿਣਤੀ ਅਤੇ ਸਾਰੇ ਦਲਿਤ ਵਰਗਾਂ ਦੇ ਵਿਕਾਸ ਦੇ ਲਈ ਵਿੱਤੀ ਸਾਲ 2025-26 ਦੇ ਵਿੱਚ ਅਨੁਸੂਚਿਤ ਜਾਤੀਆਂ ਉਪ ਯੋਜਨਾ ਦੇ ਨਾਲ ਕਰੋੜਾਂ ਰੁਪਏ ਦੇ ਰਾਖਵੇਂ ਰੱਖੇ ਗਏ ਨੇ। ਔਰ ਦੱਸ ਦਈਏ ਕਿ 13 ਲੱਖ 997 ਕਰੋੜ ਦਾ ਰਾਖਵਾਂਕਰਨ ਔਰ ਜੋ ਸੂਬੇ ਵਿੱਚ ਕੁੱਲ ਬਜਟ ਦਾ ਜਿਹੜਾ 34% ਬਣਦਾ ਹੈ। ਔਰ ਇਸ ਬਜਟ ਦੇ ਵਿੱਚ ਹਰਪਾਲ ਸਿੰਘ ਚੀਮਾ ਹੁਣਾਂ ਨੇ ਜਿੱਥੇ ਅਨੁਸੂਚਿਤ ਜਾਤੀਆਂ ਨੂੰ ਰਾਹਤ ਦਿੱਤੀ ਹੈ ਔਰ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਔਰਤਾਂ ਨੂੰ ਮੁਫਤ ਬੱਸ ਜਿਹੜੀ ਯਾਤਰਾ ਦੀ ਸਹੂਲਤ ਦਿੱਤੀ ਹੈ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ 12 ਕਰੋੜ ਤੋਂ ਵੱਧ ਯਾਤਰੀਆਂ ਨੇ ਉਸ ਦਾ ਲਾਭ ਉਠਾ ਲਿਆ, ਯਾਨੀ ਕਿ ਹੁਣ ਕਰੋੜਾਂ ਦੇ ਹਿਸਾਬ ਦੇ ਨਾਲ ਲਾਭ ਉਠਾਇਆ। ਔਰ ਜਿਸ ਲਈ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ ਵਿੱਚ 450 ਕਰੋੜ ਰੁਪਏ ਦਾ ਉਪਲਬਧ ਜਿਹੜੇ ਕਰਵਾਏ ਗਏ ਨੇ, ਯਾਤਰੀਆਂ ਦਾ ਲਾਭ ਜਿਹੜਾ ਵਾ ਉਹ ਉਹਨਾਂ ਨੂੰ ਵੱਡੇ ਪੱਧਰ ਤੇ ਦਿੱਤਾ ਜਾਵੇਗਾ। ਇਸੇ ਤਰੀਕੇ ਦੇ ਨਾਲ ਹੁਣ ਸਰਕਾਰ ਦਾ ਇਹ ਵੱਡਾ ਉਪਰਾਲਾ ਨੇਹਾ ਕਿ ਇਸ ਬਜਟ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੋਈ ਵੀ ਵਰਗ ਪਿੱਛੇ ਨਾ ਰਹਿ ਜਾਵੇ। ਕਿਸਾਨਾਂ ਦੇ ਲਈ ਵੀ ਬਹੁਤ ਵੱਡੇ ਪੱਧਰ ਦਾ ਐਲਾਨ ਕੀਤਾ ਗਿਆ ਹੈ ਔਰ ਇੰਡਸਟਰੀ ਦੇ ਲੋਕਾਂ ਦੇ ਲਈ, ਉਦਯੋਗ ਦੇ ਲੋਕਾਂ ਦੇ ਲਈ, ਹਰ ਇੱਕ ਵਰਗ ਦੇ ਲਈ ਐਲਾਨ ਹੋ ਚੁੱਕੇ ਨੇ। ਤਾਂ ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਉੱਥੇ ਸਪੈਸ਼ਲ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਔਰਤਾਂ ਦੇ ਜਿਹੜੇ ਪੈਸੇ ਦੇਣ ਦੀ ਗੱਲ, ਔਰ ਸਰਕਾਰ ਨੂੰ ਬਹੁਤ ਵਾਰੀ ਸਵਾਲ ਪੁੱਛੇ ਜਾਂਦੇ ਨੇ ਔਰ ਇਸ ਬਜਟ ਦੇ ਵਿੱਚ ਖਾਸਾ ਐਲਾਨ ਕਰ ਦਿੱਤਾ ਕਿ ਜਿਹੜੀਆਂ ਔਰਤਾਂ ਨੂੰ ਪੈਸੇ ਦੇਣ ਦਾ ਐਲਾਨ ਸੀਗਾ ਉਸ ਦੇ ਲਈ ਥੋੜਾ ਇੰਤਜ਼ਾਰ ਔਰਤਾਂ ਨੂੰ ਕਰਨਾ ਪਵੇਗਾ, ਯਾਨੀ ਕਿ ਸਰਕਾਰ ਨੇ ਕੋਈ ਵੀ ਜਿਹੜਾ ਧੋਖਾ ਨਹੀਂ ਕੀਤਾ ਹੈ ਲੋਕਾਂ ਨਾਲ। ਔਰ ਸਪਸ਼ਟ ਕਰਨ ਦੇ ਵਿੱਚ ਉਹਨਾਂ ਨੇ ਆਪਣੇ ਤੌਰ ਤੇ ਸਪਸ਼ਟੀਕਰਨ ਦਿੱਤਾ ਕਿ ਉਹਨਾਂ ਨੂੰ ਸਬਰ ਰੱਖਣਾ ਪਵੇਗਾ ਔਰ ਇਹ ਵਾਅਦਾ ਪੂਰਾ ਜ਼ਰੂਰ ਹੋਊਗਾ।
ਜੀ ਬਿਲਕੁਲ, ਇੱਥੇ ਜ਼ਰੂਰ ਕਿਹਾ ਗਿਆ ਹੈ ਔਰਤਾਂ ਦੇ ਲਈ ਕਿ ਜਿਹੜਾ 1100 ਰੁਪਇਆ ਦੇਣ ਦਾ ਵਾਅਦਾ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ ਸੀ ਕਿ ਜੇਕਰ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਜਾਂਦੀ ਹੈ ਤੇ ਔਰਤਾਂ ਦੇ ਖਾਤਿਆਂ ਦੇ ਵਿੱਚ ਹਰ ਮਹੀਨੇ 1100 ਰੁਪਏ ਆਉਣਗੇ, ਪਰ ਉਹ ਪੂਰਾ ਨਹੀਂ ਹੋਇਆ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਔਰਤਾਂ ਦੇ ਵਿੱਚ ਇਸ ਗੱਲ ਦਾ ਕਾਫੀ ਜ਼ਿਆਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ। ਤੇ ਅੱਜ ਬਜਟ ਦੇ ਵਿੱਚ ਵੀ ਜਦ 1100 ਰੁਪਏ ਦੀ ਕੋਈ ਗੱਲ ਨਹੀਂ ਹੋਈ ਤੇ ਹਰਪਾਲ ਚੀਮਾ, ਜੋ ਕਿ ਵਿੱਤ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਸਭ ਕੁਝ ਇਕੱਠਾ ਕਰ ਰਹੇ ਹਾਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੀ ਇਸ ਪ੍ਰਤੀ ਕਾਰਵਾਈ ਹੋ ਰਹੀ ਹੈ ਕਿ ਔਰਤਾਂ ਨੂੰ ਜਲਦ ਤੋਂ ਜਲਦ ਜਿਹੜਾ 1100 ਰੁਪਏ ਉਹ ਮਹੀਨੇ ਦੇ ਅਕਾਊਂਟ ਦੇ ਵਿੱਚ ਸਰਕਾਰ ਦੇ ਵੱਲੋਂ ਪਾਏ ਜਾਣ। ਫਿਲਹਾਲ ਇਸ ਦਾ ਐਲਾਨ ਨਹੀਂ ਹੋਇਆ ਹੈ, ਪਰ ਇਸ ਨੂੰ ਕੁਝ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤਾ ਜਾਏਗਾ। ਤੇ ਇਸ ਤੋਂ ਇਲਾਵਾ ਜੇਕਰ ਨਜ਼ਰ ਮਾਰੀਏ ਕਿ ਹੋਰ ਕੀ ਕੀ ਐਲਾਨ ਅੱਜ ਦੇ ਇਸ ਬਜਟ ਦੇ ਵਿੱਚ ਕੀਤੇ ਗਏ ਨੇ, ਤੇ ਪੰਜਾਬ ਮਿਊਨਿਸਪਲ ਡਿਵੈਲਪਮੈਂਟ ਫੰਡ ਦੇ ਲਈ 225 ਕਰੋੜ ਰੁਪਏ ਰੱਖੇ ਗਏ ਆ। ਚੀਮਾ ਨੇ ਕਿਹਾ ਕਿ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਕਰਕੇ ਵਸਦਾ ਪੰਜਾਬ ਬਣਾਉਣਾ ਅਸੀਂ ਸ਼ੁਰੂ ਕਰ ਦਿੱਤਾ ਹੈ। ਐਂਟੀ ਡਰੋਨ ਸਿਸਟਮ ਦੇ ਲਈ ਬਜਟ ਦੇ ਵਿੱਚ 110 ਕਰੋੜ ਰੱਖੇ ਗਏ ਨੇ। ਡਰੱਗ ਸੈਸਸ ਦੇ ਲਈ 150 ਕਰੋੜ ਰੁਪਇਆ ਰੱਖਿਆ ਗਿਆ। ਨਾਲ ਹੀ ਨਾਲ ਦੱਸਿਆ ਜਾ ਰਿਹਾ ਹੈ ਕਿ ਜਿਹੜੀ 300 ਯੂਨਿਟ ਫ੍ਰੀ ਬਿਜਲੀ ਆ, ਉਸ ਦੇ ਲਈ 7614 ਕਰੋੜ ਰੁਪਏ ਰੱਖੇ ਗਏ ਨੇ। ਉਦਯੋਗਾਂ ਨੂੰ ਵਿੱਤੀ ਇਨਸੈਂਟਿਵ ਦੇ ਲਈ 250 ਕਰੋੜ ਰੁਪਇਆ ਰੱਖਿਆ ਗਿਆ। ਅੰਮ੍ਰਿਤਸਰ ਦੇ ਵਿੱਚ ਯੂਨਿਟੀ ਮਾਲ ਬਣਾਉਣ ਦੇ ਲਈ 80 ਕਰੋੜ ਰੁਪਇਆ ਰੱਖਿਆ ਗਿਆ। ਉਦਯੋਗਾਂ ਦੇ ਲਈ 3426 ਕਰੋੜ ਦਾ ਬਜਟ ਹੈ ਤੇ ਸਰਕਾਰੀ ਸੇਵਾਵਾਂ ਦੀ ਡੋਰ ਸਟੈਪ ਡਿਲੀਵਰੀ ਦੀ ਸਰਵਿਸ ਫੀਸ 120 ਰੁਪਏ ਤੋਂ ਘਟਾ ਕੇ 50 ਰੁਪਏ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਪੰਜਾਬ ਅਨੁਸੂਚਿਤ ਜਾਤੀ ਭੂਮੀ ਵਿਕਾਸ ਤੇ ਵਿੱਤ ਨਿਗਮ ਦੇ 31 ਮਾਰਚ 2020 ਤੱਕ ਦੇ ਡਿਫਾਲਟਰਾਂ ਦੀ ਕਰਜ਼ਾ ਮੁਆਫੀ ਦਾ ਵੀ ਐਲਾਨ ਕੀਤਾ ਗਿਆ ਹੈ। ਸਮਾਜਿਕ ਸੁਰੱਖਿਆ ਪੈਨਸ਼ਨਰਾਂ ਦੇ ਲਈ 6175 ਕਰੋੜ ਦਾ ਬਜਟ ਰੱਖਿਆ ਗਿਆ ਹੈ ਤੇ ਆਸ਼ੀਰਵਾਦ ਸਕੀਮ ਦੇ ਲਈ 1177 ਕਰੋੜ ਰੁਪਏ ਜਿਹੜੇ ਨੇ ਉਹ ਰੱਖੇ ਗਏ ਆ। ਅਨੁਸੂਚਿਤ ਜਾਤੀ ਦੀ ਭਲਾਈ ਦੇ ਲਈ 13,987 ਕਰੋੜ ਦਾ ਪ੍ਰਬੰਧ ਕੀਤਾ ਗਿਆ। ਪਿਛਲੇ ਸਾਲ ਦੇ ਬਜਟ ਨਾਲੋਂ ਇਹ 34% ਵੱਧ ਹੈ। ਤੇ ਇਸ ਵਾਰ ਦੀ ਗੱਲ ਕਰੀਏ ਤਾਂ ਬਜਟ 2.36 ਲੱਖ ਕਰੋੜ ਰੁਪਏ ਦਾ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਉਹ ਪੰਜਾਬ ਦੀ ਸਰਕਾਰ ਦੇ ਵੱਲੋਂ ਮੁਹੱਈਆ ਕਰਵਾਈਆਂ ਜਾਣਗੀਆਂ। ਪਰ ਇੱਕ ਨਜ਼ਰ ਜੇ ਅਸੀਂ ਆਪਾਂ ਖੇਡਾਂ ਦੇ ਉੱਤੇ ਮਾਰੀਏ ਤਾਂ ਖੇਡਾਂ ਦੇ ਵਿਕਾਸ ਦੇ ਲਈ, ਖਿਡਾਰੀਆਂ ਦੇ ਖੇਡ ਦੇ ਲਈ ਲਗਾਤਾਰ ਪੰਜਾਬ ਦੀ ਸਰਕਾਰ ਵੱਖ-ਵੱਖ ਕੰਮ ਪੰਜਾਬ ਦੇ ਵਿੱਚ ਕਰਦੀ ਹੋਈ ਨਜ਼ਰ ਆਉਂਦੀ ਹੈ। ਤੇ ਹੁਣ ਉਹਨਾਂ ਨੇ ਕਹਿ ਦਿੱਤਾ ਹੈ ਕਿ ਇਹਨਾਂ ਲੋਕਾਂ ਦੇ ਲਈ ਹੀ ਸਰਕਾਰ ਦੇ ਵੱਲੋਂ 3000 ਇੰਡੋਰ ਜਿਮ ਜਿਹੜੇ ਆ ਉਹ ਬਣਾਏ ਜਾਣਗੇ ਤਾਂ ਕਿ ਇਹਨਾਂ ਦੀ ਸਹੂਲਤ ਲੋਕਾਂ ਨੂੰ ਮਿਲ ਸਕੇ, ਉੱਥੇ ਜਾ ਕੇ ਇਹਨਾਂ ਦੇ ਵੱਲੋਂ ਜਿਮ ਦੀ ਜਿਹੜੀ ਐਕਸਰਸਾਈਜ਼ ਵਗੈਰਾ ਹੁੰਦੀ ਆ ਉਹ ਕੀਤੀ ਜਾ ਸਕੇ। ਤੇ ਸਿਹਤ ਦੀ ਜੇ ਗੱਲ ਕੀਤੀ ਜਾਵੇ, ਸਿਹਤ ਪ੍ਰਤੀ ਵੀ ਸਰਕਾਰ ਦੇ ਵੱਲੋਂ ਕਿਤੇ ਨਾ ਕਿਤੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਤੇ ਇਸ ਤੋਂ ਇਲਾਵਾ ਪੰਜਾਬ ਦੀ ਸਰਕਾਰ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਜਿਹੜੇ ਉਹਨਾਂ ਦੇ 2 ਸਾਲ ਬਚੇ ਨੇ, ਉਹਨਾਂ 2 ਸਾਲਾਂ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਦੇ ਲਈ ਵੱਖੋ ਵੱਖਰੇ ਕੰਮ ਕੀਤੇ ਜਾਣਗੇ, ਜੋ ਕਿ ਪਹਿਲੀਆਂ ਸਰਕਾਰਾਂ ਹੁਣ ਤੱਕ ਨਹੀਂ ਕਰ ਪਾਈਆਂ।
ਪਿੰਡਾਂ ਵਿੱਚ ਸਾਡੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਭਾ ਹੈ, ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਜਾਂ ਉਪਕਰਨ ਤੱਕ ਨਹੀਂ ਹਨ। ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ ਸਾਡੀ ਸਰਕਾਰ ਨੇ ਪੰਜਾਬ ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਮੁਹੱਈਆ ਕਰਵਾਉਣ ਜ਼ਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਕ ਫੈਸਲਾ ਲਿਆ ਹੈ। ਅਸੀਂ ਕੁਆਲਿਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ, ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ, ਬੱਚਿਆਂ ਲਈ ਵੱਖਰਾ ਖੇਡ ਖੇਤਰ, ਸੋਲਰ ਲਾਈਟਿੰਗ ਉਪਲਬਧ ਹੋਣਗੇ। ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਈਬ੍ਰੈਂਟ ਪਲੇਸਸ ਵਜੋਂ ਕੰਮ ਕਰਨਗੇ, ਜੋ ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ, ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ ਪੰਜਾਬ ਵਿੱਚ ਸਾਡੀ ਮਦਦ ਕਰਨਗੇ। ਜੋ ਬਦਲਦਾ ਪੰਜਾਬ ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਰ ਸਾਡਾ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ। ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰਮਨ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ, ਫੁੱਟਬਾਲ, ਹਾਕੀ, ਕਬੱਡੀ ਆਦਿ ਲਈ ਲੋੜੀਂਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਵਾਂਗੇ। ਉਦਾਹਰਣ ਵਜੋਂ ਤਰਨਤਾਰਨ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ। ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਤਰਨਤਾਰਨ ਦੇ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ। ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਪ੍ਰਸਿੱਧ ਖੇਡਾਂ ਦੀ ਸਰ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ ਪੰਜਾਬ ਭਰ ਦੇ ਪਿੰਡਾਂ ਵਿੱਚ ਅਜਿਹੇ ਖੇਡ ਮੈਦਾਨ ਬਣਾਏ ਜਾਣਗੇ। ਅਸੀਂ ਪੂਰੇ ਪੰਜਾਬ ਵਿੱਚ 3000 ਇੰਡੋਰ ਜਿਮ ਵੀ ਸਥਾਪਿਤ ਕਰਾਂਗੇ, ਜੋ ਪਿੰਡਾਂ ਵਿੱਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਫਿਟ ਰਹਿਣ ਅਤੇ ਮੁਕਾਬਲੇ ਵਾਲੀਆਂ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਢਾਂਚਾ ਮਿਲ ਸਕੇ। ਸਰ, ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ ਪੰਜਾਬ ਵਿੱਚ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸਲੈਂਸ ਨੂੰ ਵੀ ਉੱਨਤ ਅਤੇ ਆਧੁਨਿਕ ਬਣਾਵੇਗੀ, ਜੋ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਮੁਕਾਬਲਾ ਕਰਨ ਵਾਲੇ ਪੰਜਾਬ ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਹੱਬ ਸਰ ਬਣ ਜਾਣਗੇ। ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡਦਾ ਪੰਜਾਬ ਬਦਲਦਾ ਪੰਜਾਬ ਦੀ ਕਲਪਨਾ ਨੂੰ ਪੂਰਾ ਕਰਨ ਲਈ ਮੈਂ ਅਗਲੇ ਸਾਲ ਸਰ 2025-26 ਲਈ ਖੇਡ ਵਿਭਾਗ ਨੂੰ 979 ਕਰੋੜ ਰੁਪਏ ਦੇ ਇਤਿਹਾਸਕ ਉਪਬੰਧ ਦਾ ਐਲਾਨ ਕਰਦਾ ਸਰ।
ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜਿੱਥੇ ਖੇਡਾਂ ਦੇ ਲਈ ਹੁਣ ਵੱਡੇ ਪੱਧਰ ਦਾ ਵਿਕਾਸ ਕਰਨ ਦਾ ਐਲਾਨ ਹੋਇਆ ਔਰ ਨਾਲ ਦੀ ਨਾਲ ਜਿੱਥੇ ਨਸ਼ਿਆਂ ਦੀ ਜਿਹੜੀ ਜੰਗ ਆ ਉਹ ਪੰਜਾਬ ਦੇ ਵਿੱਚ ਜਾਰੀ ਹੈ, ਯਾਨੀ ਕਿ ਜੰਗ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਾਰੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਆ, ਉਸ ਦੀ ਪਹਿਲੇ ਹੀ ਵੱਡੇ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੈ, ਪਰ ਉਸ ਦੀ ਚਰਚਾ ਤੇਜ਼ ਕਰਨ ਦੇ ਲਈ, ਯਾਨੀ ਕਿ ਉਸ ਦੇ ਉੱਤੇ ਕੰਮ ਕਰਨ ਦੇ ਲਈ ਸਰਕਾਰ ਦੇ ਵੱਲੋਂ ਹੁਣ ਪਹਿਲ ਕਦਮੀਆਂ ਕੀਤੀਆਂ ਗਈਆਂ ਔਰ ਜਿਵੇਂ ਕਿ ਖੇਡਾਂ ਨੂੰ ਉਤਸ਼ਾਹਿਤ ਕੀਤਾ ਗਿਆ, ਉਸ ਦੇ ਨਾਲ ਵੀ ਬਹੁਤ ਵੱਡੇ ਪੱਧਰ ਦਾ ਫਾਇਦਾ ਹੋਵੇਗਾ। ਲੋਕ ਖੇਡਾਂ ਵੱਲ ਜਾਣਗੇ, ਨੌਜਵਾਨ ਪੀੜ੍ਹੀ ਖੇਡਾਂ ਵੱਲ ਜਾ ਕੇ ਇਸ ਨਸ਼ੇ ਤੋਂ ਦੂਰ ਰਹੇਗੀ। ਪਰ ਹੁਣ ਦੱਸ ਦਈਏ ਕਿ ਜਿਹੜੇ ਮੰਤਰੀ ਅਮਨ ਅਰੋੜਾ ਨੇ, ਉਹਨਾਂ ਦੇ ਵੱਲੋਂ ਇਹ ਬਿਆਨਬਾਜ਼ੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚੋਂ ਪੂਰਨ ਤੌਰ ਤੇ ਜਿਹੜਾ ਨਸ਼ਾ ਖਤਮ ਹੋਊਗਾ ਔਰ ਪੰਜਾਬ ਜੋ ਹੈ ਰੰਗਲਾ ਪੰਜਾਬ ਬਣਾਇਆ ਜਾਵੇਗਾ। ਯਾਨੀ ਕਿ ਹੁਣ ਰੰਗਲਾ ਪੰਜਾਬ ਦੀ ਜੇ ਨੇਹਾ ਗੱਲ ਕਰੀਏ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਦੀ ਮੁਹਿੰਮ ਜਿਹੜੀ ਆ ਇਸ ਕਰਕੇ ਵਿੱਢੀ ਗਈ ਹੈ ਸਰਕਾਰ ਦੇ ਵੱਲੋਂ ਔਰ ਉਹਨਾਂ ਦਾ ਇਹ ਕੋਸ਼ਿਸ਼ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਉੱਤੇ ਤੰਜ ਕੱਸੇ ਗਏ ਸੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਉਂਦਾ, ਪਰ ਹੁਣ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਇਹ ਕੋਸ਼ਿਸ਼ ਆ ਆਮ ਆਦਮੀ ਪਾਰਟੀ ਦੀ ਔਰ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ ਔਰ ਜਿਸ ਦੇ ਕਰਕੇ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸ ਨੂੰ ਲੈ ਕੇ ਹੁਣ ਫੰਡ ਵੀ ਜਾਰੀ ਕਰ ਦਿੱਤਾ ਹੈ ਕਰੋੜਾਂ ਦਾ, ਜਿਸ ਦੇ ਕਰਕੇ ਸਰਕਾਰ ਜਿਹੜੀ ਆ ਵਚਨਬੱਧ ਹੈ। ਜੇ ਨਾਲ ਦੀ ਨਾਲ ਗੱਲ ਕਰ ਲਈਏ ਸਿਹਤ ਨੂੰ ਲੈ ਕੇ ਜਾਂ ਖੇਡਾਂ ਨੂੰ ਲੈ ਕੇ, ਇਹ ਸਾਰੇ ਚੀਜ਼ਾਂ ਵੀ ਜਿਹੜੀਆਂ ਨੇ ਉਹ ਬਜਟ ਦੇ ਵਿੱਚ ਐਲਾਨੀਆਂ ਗਈਆਂ ਨੇ। ਔਰ ਇਸ ਦੇ ਨਾਲ ਨਾਲ ਜਿੱਥੇ ਡੋਰ ਸਟੈਪ ਜਿਹੜੀ ਮੁਹਿੰਮ ਆ, ਉਹਦੇ ਵਿੱਚ ਜਿੱਥੇ ਜਿਹੜੀ ਫੀਸ ਸੀਗੀ ਉਹ ਪਹਿਲਾਂ ਬਹੁਤ ਜ਼ਿਆਦਾ ਸੀ, ਉਹ ਘਟਾ ਕੇ ਹੁਣ 50 ਰੁਪਏ ਕਰ ਦਿੱਤੀ ਹੈ ਔਰ ਉਸ ਦੇ ਨਾਲ ਕੀ ਹੋਵੇਗਾ, ਜਿਹੜਾ ਬਾਕੀ ਜਿਹੜੇ ਪੈਸੇ ਹੋਣਗੇ ਉਹ ਸਰਕਾਰ ਆਪਣੇ ਜਿਹੜੇ ਆ ਪੱਲਿਓਂ ਭਰੇਗੀ। ਔਰ ਨਾਲ ਦੀ ਨਾਲ ਜੇ ਅਸੀਂ ਨੇਹਾ ਗੱਲ ਕਰੀਏ, ਸਭ ਤੋਂ ਜ਼ਿਆਦਾ ਮੁੱਦਾ ਜਿਹੜਾ ਸਟਰੀਟ ਲਾਈਟ ਦਾ ਮੁੱਦਾ, ਉਹ ਵੀ ਜਿਹੜਾ ਭਖਿਆ ਹੋਇਆ ਸੀਗਾ ਸਟਰੀਟ ਲਾਈਟ ਦਾ। ਹੁਣ ਸਰਕਾਰ ਦਾ ਇਹ ਕਹਿਣਾ ਹੈ ਕਿ ਅਸੀਂ ਸਟਰੀਟ ਲਾਈਟਾਂ ਲਗਾਵਾਂਗੇ, ਉਹ ਲੋਕਾਂ ਦੇ ਘਰਾਂ ਦੇ ਬਾਹਰ ਹੋਣਗੀਆਂ ਔਰ ਉਸ ਤੋਂ ਬਾਅਦ ਉਹ ਜਿਹੜੀ ਸਟਰੀਟ ਲਾਈਟ ਦਾ ਭੁਗਤਾਨ ਆ ਉਹ ਸਰਕਾਰ ਕਰੇਗੀ, ਯਾਨੀ ਕਿ ਉਹ ਲੋਕਾਂ ਦੇ ਬਿੱਲ ਦੇ ਖਾਤੇ 'ਚ ਨਹੀਂ ਆਵੇਗੀ, ਸਰਕਾਰ ਇਸ ਦਾ ਜਿਹੜਾ ਭੁਗਤਾਨ ਕਰੇਗੀ। ਯਾਨੀ ਕਿ ਹੁਣ ਕੋਸ਼ਿਸ਼ ਵੱਡੇ ਪੱਧਰ ਦੀ ਹੈ ਆਮ ਆਦਮੀ ਪਾਰਟੀ ਦੀ ਕਿ ਜਿੰਨਾ ਕੁ ਸਮਾਂ ਰਹਿ ਗਿਆ ਪੰਜਾਬ ਦੇ ਲਈ ਭਲੇ ਵਿਕਾਸ ਕੀਤੇ ਜਾਣ, ਯਾਨੀ ਕਿ ਇੰਨੇ ਕੁ ਵਿਕਾਸ ਹੋਣ ਕਿ ਲੋਕ ਨਿਰਾਸ਼ ਨਾ ਹੋਣ, ਲੋਕ ਖੁਸ਼ੀਆਂ ਨਾਲ ਇਹ ਕਹਿਣ ਕਿ ਆਮ ਆਦਮੀ ਪਾਰਟੀ ਨੇ ਕੁਝ ਪੰਜਾਬ ਦੇ ਲਈ ਕੀਤਾ। ਔਰ ਨਾਲ ਦੀ ਨਾਲ ਜੇ ਨੇਹਾ ਗੱਲ ਕਰੀਏ ਤਾਂ ਕੋਈ ਹੋਰ ਜੇ ਕੋਈ ਮੁੱਦਾ ਜਿਹੜਾ ਵਾ ਉਹ ਹਾਲੇ ਪੈਂਡਿੰਗ ਹੈ, ਉੱਤੇ ਵੀ ਵਿਚਾਰ ਚਰਚਾ ਕਰਾਂਗੇ। ਪਰ ਇਸ ਦੇ ਨਾਲ ਅੱਜ ਦੇ ਬਜਟ ਤੇ ਬਹੁਤ ਸਾਰੇ ਲੋਕਾਂ ਦੀ ਉਮੀਦ ਸੀ, ਬਹੁਤ ਸਾਰੇ ਲੋਕਾਂ ਦੀ ਨਜ਼ਰ ਸੀ ਕਿ ਸਾਡੇ ਵਰਗ ਲਈ ਕੀ ਐਲਾਨ ਹੋਣਗੇ।
ਜੀ ਬਿਲਕੁਲ, ਲੋਕਾਂ ਦੀ ਉਮੀਦ ਸੀ, ਆਸ ਸੀ ਇਸ ਬਜਟ ਦੇ ਨਾਲ ਕਿ ਸ਼ਾਇਦ ਉਹਨਾਂ ਦੇ ਲਈ ਕੁਝ ਸਟੈਪ ਸਰਕਾਰ ਦੇ ਵੱਲੋਂ ਚੱਕਿਆ ਜਾ ਸਕਦਾ, ਕੋਈ ਸਹੂਲਤ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ ਤੇ ਸਹੂਲਤਾਂ ਮਿਲਦੀਆਂ ਹੋਈਆਂ ਨਜ਼ਰ ਵੀ ਜ਼ਰੂਰ ਆਈਆਂ ਨੇ। ਤੇ ਤੀਸਰਾ ਇਹ ਬਜਟ ਪੇਸ਼ ਕੀਤਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ, ਤੇ ਹੁਣ ਉਹਨਾਂ ਦੇ 2 ਸਾਲਾਂ ਦਾ ਕਾਰਜਕਾਲ ਬਚਿਆ। 2027 ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਵਿਧਾਨ ਸਭਾ ਚੋਣਾਂ ਪੰਜਾਬ 'ਚ ਕਰਵਾਈਆਂ ਜਾਣਗੀਆਂ ਤੇ ਉਸ ਸਮੇਂ ਕਿਸ ਦੀ ਸਰਕਾਰ ਬਣੇਗੀ ਉਸ ਵੇਲੇ ਹੀ ਪਤਾ ਲੱਗੇਗਾ। ਪਰ ਹੁਣ ਤੱਕ ਪੰਜਾਬ ਦੀ ਸਰਕਾਰ ਲੋਕਾਂ ਦੇ ਹਿੱਤ ਦੇ ਕੰਮ ਜਿਹੜੇ ਆ ਉਹ ਕਰਦੀ ਹੋਈ ਨਜ਼ਰ ਜ਼ਰੂਰ ਆਈ ਹੈ। ਤੇ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਮੁੱਦੇ ਤੇ ਗੱਲਬਾਤ ਕੀਤੀ ਕਿ ਬਜਟ 'ਚ ਜੋ ਕੁਝ ਪੇਸ਼ ਕੀਤਾ ਗਿਆ, ਲੋਕਾਂ ਨੂੰ ਉਸ ਤੋਂ ਜੋ ਉਮੀਦ ਸੀ ਉਹ ਮਿਲਿਆ ਹੈ ਜਾਂ ਫਿਰ ਨਹੀਂ। ਤੇ ਅਜਿਹੇ ਹੋਰ ਵੀ ਕਈ ਟੌਪਿਕਸ ਦੇ ਉੱਤੇ, ਕਈ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਰਹਾਂਗੇ। ਰੋਜ਼ਾਨਾ ਮੁੱਦੇ ਤੇ ਮੁਲਾਂਕਣ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ the TV NRI ਦੇ ਨਾਲ।